ਗੱਲ ਏਦਾਂ ਆ, ਤੁਹਾਡੇ ਸਾਰਿਆਂ ਦੇ ਕਮੈਂਟ ਆਉਂਦੇ ਵੀ ਦੀਪ ਵੀਰੇ ਗੱਡੀ ਕਿੱਥੇ ਗਈ ਆ? ਗੱਡੀ ਮੇਰੀ ਭਾਈ ਸਹੀ ਹੋਣ ਵਾਸਤੇ ਗਈ ਆ। ਉਹ ਕਿੰਨਾ ਚਿਰ ਮੈਂ ਤਾਂਹੀਓ ਨਹੀਂ ਕੱਢਦਾ ਰਿਹਾ ਗੱਡੀ ਨੂੰ, ਇਸੇ ਕਰਕੇ ਨਹੀਂ ਕੱਢਦਾ ਰਿਹਾ। ਉਹਦੀ ਇੱਕ ਪਿਛਲੀ ਲਾਈਟ ਪੈਣ ਵਾਲੀ ਤੇ ਮੈਨੂੰ ਇਹ ਵੀ ਚੱਲਦਿਆਂ ਕਿਤੇ ਲੱਗ ਨਾ ਜਾਵੇ। ਤੇ ਇੰਸ਼ੋਰੈਂਸ ਦੇ ਵਿੱਚ ਤੁਹਾਨੂੰ ਪਤਾ ਇੱਕ ਸਾਈਡ ਦਾ ਕਲੇਮ ਮਿਲਦਾ ਹੈ ਤੇ ਇੱਕ ਫਰੰਟ ਵਾਲਾ ਸ਼ੀਸ਼ਾ ਇਹਦਾ ਡੈਮੇਜ ਸੀਗਾ ਤੇ ਮੈਨੂੰ ਇਹ ਡਰ ਵੀ ਜੇ ਦੂਜੀ ਸਾਈਡ ਵੀ ਲੱਗ ਗਈ ਨਾ, ਕਲੇਮ ਮੈਨੂੰ ਇੱਕੋ ਸਾਈਡ ਦਾ ਮਿਲਣਾ। ਤੇ ਤਾਂ ਕਰਕੇ ਮੈਂ ਗੱਡੀ ਥੋੜ੍ਹੀ ਘੱਟ ਕੱਢਦਾ ਰਿਹਾ। ਤੇ ਹੁਣ ਮੈਂ ਅੰਮ੍ਰਿਤਸਰ ਦੇ ਕੇ ਆਇਆ ਏਜੰਸੀ ਵਿੱਚ ਗੱਡੀ। ਤੁਸੀਂ ਪਿਛਲੇ ਵਲੌਗ ਵੀ ਚੈੱਕ ਕਰ ਸਕਦੇ, ਨਹੀਂ ਯਕੀਨ ਤੇ ਵੀਰੇ। ਤੇ ਮਤਲਬ ਦੋ ਕੁ ਦਿਨ ਪਹਿਲੋਂ ਪੁਰਾਣਾ ਵਲੌਗ ਤੁਸੀਂ ਚੈੱਕ ਕਰ ਲਿਓ, 2 ਜਾਂ 3 ਦਿਨ ਪਹਿਲੋਂ, ਉੱਦਣ ਜਿੱਦਣ ਅਸੀਂ ਅੰਮ੍ਰਿਤਸਰ ਜਾਣ ਡੇ ਆ ਗੱਡੀ 'ਤੇ, ਤੇ ਉੱਦਣ ਗੱਡੀ ਆਪਾਂ ਉੱਥੇ ਦੇ ਆਏ, ਮੁੜ ਕੇ ਦਰਬਾਰ ਸਾਹਿਬ ਮੱਥਾ ਟੇਕਿਆ ਆ, ਉੱਥੋਂ ਮੱਥਾ ਟੇਕ ਕੇ ਤੇ ਮੁੜ ਕੇ ਆਪਾਂ ਵਾਪਸ ਆ ਗਏ ਆ ਆਪਣੇ ਘਰੇ। ਤੇ ਹੁਣ ਮੈਂ ਆਖਣ ਡਿਆ ਵੀ ਇੱਕ ਦੋ ਦਿਨ ਰੁਕ ਕੇ ਹੀ ਜਾਂਦਾ ਵਾਂ, ਜੇ ਗੱਡੀ ਸਹੀ ਹੋ ਹੀ ਜਾਵੇ। ਅਜੇ ਮਤਲਬ ਅੱਜ ਹੀ ਉਹਨਾਂ ਨੇ ਉਹ ਪਾਸ ਕਰਵਾਇਆ ਵਾ, ਜਿਹੜਾ ਕੀ ਉਹਨੂੰ ਕਹਿੰਦੇ ਆ ਕਲੇਮ, ਕਲੇਮ ਅੱਜ ਪਾਸ ਕਰਵਾਇਆ ਮੇਰੇ ਕੋਲ, ਕਿਉਂਕਿ ਪ੍ਰੂਫ ਉਹਨਾਂ ਨੇ ਕੱਲ੍ਹ ਲਏ, ਅੱਜ ਪਾਸ ਕਰਵਾਇਆ ਵਾ। ਤੇ ਹੁਣ ਗੱਲ ਬਣੂਗੀ ਠਹਿਰ ਕੇ, ਹੁਣ 2-3 ਦਿਨ ਹੋਰ ਲੱਗਣਗੇ ਤੇ ਫਿਰ ਬਣ ਜੂਗੀ ਗੱਡੀ। ਟਾਈਮ ਤਾਂ ਤੁਹਾਨੂੰ ਪਤਾ ਲੱਗਦਾ ਕਿਸੇ ਵੀ ਚੀਜ਼ ਦਾ, ਸ਼ੀਸ਼ੇ ਨੂੰ ਟਾਈਮ ਲੱਗਣਾ ਆ। ਤੇ ਮਗਰਲਾ ਬੰਪਰ ਲਾਹ ਕੇ ਉਹਨਾਂ ਨੇ ਪੇਂਟ ਸਹੀ ਨਹੀਂ ਕੀਤਾ ਪਿੱਛੇ ਜੇ, ਮੈਂ ਕਿਹਾ ਪੇਂਟ ਸਹੀ ਕਰਕੇ ਦਿਓ ਮੈਨੂੰ, ਮੈਨੂੰ ਨਹੀਂ ਇਹ ਪੇਂਟ ਤੁਹਾਡਾ ਪਸੰਦ ਆਇਆ, ਕਿਉਂਕਿ ਪੀਲਾ ਪੀਲਾ ਜਿਹਾ ਪੇਂਟ ਕਰਤਾ ਸੀ ਇਹਨਾਂ ਨੇ ਗੱਡੀ ਦਾ ਬੰਪਰ। ਤੇ ਉੱਧਰ ਇੱਕ ਲਾਈਟ ਆ, ਉਹ ਲਾਈਟ ਟੁੱਟੀ ਹੋਈ ਹੈ ਤੇ ਮੈਂ ਕਿਹਾ ਉਹ ਵੀ ਚੇਂਜ ਕਰ ਦਿਓ। ਬਸ ਇਹ ਚੀਜ਼ਾਂ ਲਾਈਟ ਆਉਂਦਿਆਂ ਵੀ ਟਾਈਮ ਲੱਗਣਾ, ਉਹ ਕਿਹੜੀ ਵੀ ਉਹਨਾਂ ਨੇ ਆਲਰੇਡੀ ਉੱਥੇ ਰੱਖੀ ਹੁੰਦੀ ਹੈ। ਤੇ ਇਸ ਕਰਕੇ ਆਹ ਚੱਕਰ ਤੇ ਆਹ ਗੱਲਬਾਤ ਆ। ਲੈ ਵੀ ਰਾਤੀ ਤੇ ਪੰਜਾਬ ਹਾਰ ਗਿਆ, ਮੂਡ ਬੜਾ ਖਰਾਬ ਹੋਇਆ ਯਾਰਾ। ਹੈਂ, ਕੀ ਕਰਨਾ ਫਿਰ ਹੁਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ? ਕਿੰਨਾ ਕਿੰਨਾ ਨੇ ਮੈਚ ਵੇਖਿਆ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਮੈਂ ਵੀ ਵੇਖਿਆ, ਪਰ ਯਾਰ ਬੜਾ ਮੂਡ ਅਪਸੈਟ ਰਿਹਾ ਲੈ ਵੀ ਰਾਤ। ਆ ਗਏ ਕੂੜੇ ਵਾਲਾ ਵੀਰ, ਆ ਗਈ। ਲੈ ਯਾਰ ਕੂੜਾ ਪਾ ਕੇ ਆਵਾਂ ਮੈਂ। ਹਰਫਤਿਹ ਵੀ ਡਿਆ ਰੋਟੀ ਖਾਣ, ਮੂੰਹ ਕਿੱਦਾਂ ਮਾਰਦਾ। ਹੁਣ ਕੰਨ ਕੱਸਦਾ, ਇਹਨੂੰ ਪਤਾ ਲੱਗ ਗਿਆ ਮੇਰਾ ਨਾਂ ਹਰਫਤਿਹ ਆ ਨਾ। ਕੀ ਖਾਂਦਾ ਸੀ ਪੁੱਤ? ਕੀ ਖਾਂਦਾ ਸੀ? ਕੀ ਪਾਇਆ ਸੀ ਬੁੱਗੇ ਚ? ਏ ਓਏ ਆ। ਕਿੱਡਾ ਸੋਹਣਾ ਮੂੰਹ ਮਾਰਦਾ।
ਬੋਤਲ ਨਹੀਂ ਸੱਟਣੀ ਉਹਨੇ, ਉਹਨੂੰ ਹੱਥ 'ਚ ਫੜਿਆ।
ਹਾਂ।
ਆਂਦਾ ਤਹਿ ਦਿਲੋਂ।
ਹਾਂ, ਇਹ ਕੀ ਬੋਲਦਾ ਸੀ ਤੋਤਾ? ਇਹ ਪੰਜਾਬ ਦਾ ਮੈਚ ਵੇਖਣ ਚੱਲਿਆ, ਪਰ ਪੰਜਾਬ ਤੇ ਕੱਲ੍ਹ ਦਾ ਸੱਚ ਬਾਹਰ ਹੋ ਗਿਆ ਪੁੱਤ, ਉਹ ਤੇ ਹਾਰ ਗਿਆ। ਹੁਣ IPL ਮੁੱਕ ਗਿਆ, ਹੁਣ ਟੈਸਟ ਮੈਚ ਚੱਲਣ ਡੇ, ਉਹ ਵੇਖ ਆ।
ਤਹਿ ਦਿਲੋਂ।
ਆਪਣੇ ਨਾਲ ਬੋਲਦੇ ਹੀ ਬੰਦਾ ਉਹਨੂੰ ਪਰ ਨਹੀਂ ਬੋਲਦਾ ਹੁੰਦਾ।
ਆ ਤਾਂ ਬਤਾ ਆ ਯੋ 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 ਯੋ। ਹੱਸ ਪਿਆ ਈ, ਉਹਨੂੰ ਉਹਦੀ ਭਾਸ਼ਾ ਸਮਝ ਲੱਗੀ। ਚਲੋ ਜਾਓ ਪੁੱਤ, ਬਾਏ ਬਾਏ ਪੁੱਤ, ਬਾਏ ਬਾਏ।
ਅੰਮਾ।
ਤੇ ਬਾਏ, ਚੱਲੀ ਮੈਂ।
ਮਾਮੂ, ਇੱਧਰ। ਹਰਫਤਿਹ, ਮਾਮੂ।
ਇਹ ਨਹੀਂ ਅਜੇ ਬੋਲਣਾ ਆਉਂਦਾ ਉਹਨੂੰ।
ਮਾਮੂ।
ਅਜੇ ਕੋਈ ਚੀਨ ਵਾਲੀ ਕੋਈ ਗੱਲ ਕਰ, ਫੇਰ ਨੂੰ ਪਤਾ ਲੱਗਣਾ। ਚਿਉਂ ਚਿਉਂ ਐਦਾਂ ਕਰ ਮਾੜਾ ਜਿਹਾ, ਫੇਰ ਨੂੰ ਪਤਾ ਲੱਗ ਜਾਣਾ।
ਨਹੀਂ, ਚਾਚਾ ਕਹਿਣ ਡਿਆ ਸੀ।
ਚਾਚਾ ਕਿਹਾ, ਕਹਿਣਾ ਪਹਿਲਾਂ ਸਿੱਖਣ ਡਿਆ।
ਚਾਚਾ, ਚਾਚਾ।
ਤੇ ਪਾਪਾ।
ਮੈਂ ਤਾਤਾ ਕਹਿੰਦਾ, ਕੀ ਕਹਿੰਦਾ?
ਤੇ ਤਾਇਆ ਕੁਝ ਨਾ ਕੁਝ ਕਹਿੰਦਾ ਤੇ ਹੈ ਨਾ। ਜਾਂ
ਸਾ ਰੇ ਗਾ ਮਾ ਪਾ ਕਹਿੰਦਾ ਆ, ਸਾ ਰੇ ਗਾ ਮਾ ਪਾ।
ਹੁਣ ਬਸ ਚੁੰਨੀ ਚਾਹੀਦੀ, ਚੁੰਨੀ ਖੋਲ੍ਹੋ ਤੇ ਰੋਣ ਡੈ ਪੈਂਦਾ।
ਜਾਣਾ ਮੰਮੀ ਨਾਲ ਸਾਡੇ?
ਬਹੁ ਨਹੀਂ, ਫੇਰ ਆਉਂਗੀ ਮੈਂ ਕੰਮ ਨੂੰ।
ਤੁਸੀਂ ਬਹਿ ਜਾਓ, ਕਦੀ ਚੁੱਪ।
ਗੱਡੀ ਅਜੇ ਠੀਕ ਹੋ ਕੇ ਨਹੀਂ ਆਈ ਆਪਣੀ, ਤੇ ਗਲੀ ਖਾਲੀ ਖਾਲੀ ਜਿਹੀ ਹੈ ਵੇਖ ਲਾ। ਹੈਂ, ਗਲੀ ਭਰੀ ਭਰੀ ਨਹੀਂ ਲੱਗਦੀ ਗੱਡੀ ਦੇ ਬਿਨਾਂ। ਓਹੋ, ਪਾਣੀ ਬੜਾ ਡੋਲ੍ਹਿਆ ਵਾ। ਲੈ ਵੀ ਭਾਜੀ ਹੁਣੀ ਬੈਠੇ, ਡੈਡੀ ਹੁਣਾਂ ਦੇ ਮੋਟਰਸਾਈਕਲ, ਕਹਿੰਦਾ ਇਹ ਤਾਂ ਖੜਾਕ ਹੀ ਬੜਾ ਕਰਦਾ ਯਾਰ। ਹੈਂ? ਮੈਂ ਇਹ ਤੇ ਗੱਲ ਆ, ਪਤਾ ਲੱਗਦਾ ਵੀ ਡੈਡੀ ਮੇਰਾ ਆਉਣ ਡਿਆ ਵਾ। ਹੈਂ, ਖੜਾਕ ਬੜਾ ਕਰਦਾ। ਸ਼ਬਾਸ਼ ਬਾਰ। ਹੈਂ? ਪੂਰਾ ਸ਼ੈਤਾਨੀ ਵਾਲੀ ਮੂਡ 'ਚ ਹੀ ਉਹ। ਆ ਤੇਰੀ, ਉਹ ਕਿੰਨੀਆਂ ਗੱਲਾਂ ਕਰਦਾ ਸੀ। ਹੈਂ? ਹਾਂ, ਲੈ। ਹੁਣ ਸ਼ੈਤਾਨੀ ਵੀ ਕਿੰਨੀ ਕਰਨ ਡੇ।
ਤਾਈ ਬਹਿ ਗਈ ਟੌਰ ਨਾਲ।
ਲੈ ਵੀ ਸਾਡੇ ਆਏ ਸੀ ਤਾਇਆ ਜੀ, ਤੇ ਉਹ ਹੁਣ ਚਲੇ ਗਏ, ਗੁਰਦਾਸਪੁਰ ਤੋਂ ਆਏ ਸੀ, ਚਲੇ ਗਏ ਨੇ। ਹੁਣ ਆ ਗਏ ਟਾਂਡੇ ਮਿੰਡੇ ਸਾਰੇ ਤੋਰ ਕੇ, ਬੜਾ ਟੱਬਰ ਤੋਰਨ ਕਰਨੇ ਚਲੇ ਗਏ।
ਚਲੋ ਹੁਣ ਅਸੀਂ ਵੀ ਚੱਲੀਏ।
ਹਾਂ। ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਇਹ 'ਚ ਕਿੱਥੇ ਪਾਰਸਲ ਪਾ ਲਿਆ ਕਿ ਪਾਇਆ? ਚਲੋ ਪਾਇਆ ਵਾ। ਚਲੋ ਓਕੇ, ਬਾਏ ਬਾਏ। ਚੰਗਾ ਹੈ।
ਤਿੰਨੇ ਜਣੇ ਆ ਜਾਓ, ਦੁਕਾਨ ਤੇ ਆਉਣਾ।
ਨਾ ਨਾ, ਦੁਕਾਨ ਤੇ ਕਰਨਾ। ਓਕੇ, ਹਰਫਤਿਹ ਪੁੱਤ, ਬਾਏ।
ਬਾਏ ਕਰ ਦੇ।
ਬਾਏ, ਸਤਿ ਸ਼੍ਰੀ ਅਕਾਲ।
ਰਣਜੀਤ ਨੇ ਤਾੜੀ ਮਾਰੀ, ਉਹ ਚੌਕਾ ਜਿਹਾ ਲੱਗਾ।
ਤਾੜੀ ਮਾਰੀ, ਉਹਨੇ ਚੀਕਾਂ ਮਾਰੀਆਂ।
ਚੀਕ ਮਾਰੀ ਤੇ ਡਰ ਗਿਆ ਫਿਰ। ਆ ਖਿਡਾਰੀ ਆਊਟ ਹੋਇਆ ਤੇ ਡਰ ਗਿਆ ਉਹ। ਆ ਬਹੁਤ ਕੇ ਝੂਠ ਤੇ ਵੇਖ ਵੇਖ ਝੂਠ।
ਜਿਹੜਾ ਰੋਂਦਾ ਉਹਨੂੰ ਪੁੱਛੇ ਜਿਹੜਾ ਰੋਇਆ।
ਆਹੋ, ਇਹ ਅਲੱਗ ਅਲੱਗ ਗੁਆਂਢੀਆਂ ਨੇ ਅਚਾਰ ਸੁੱਕਣੇ ਪਾਏ ਨੇ ਉੱਤੇ, ਉਹ ਅਚਾਰ ਕੋਠੇ ਤੇ। ਉਹ ਬਸ ਅਸੀਂ ਲੈਣਾ ਹੁਣ ਅਚਾਰ ਉਹ।
ਬਸ ਸਮਾਨ ਵੀ ਫੜਨਾ ਤੇ ਆ ਵੀ ਕਿੱਦਾਂ ਕਰੇਂਗੇ?
ਸਮਾਨ ਅੱਗੇ ਟੰਗ ਲਓ ਨਹੀਂ ਤੇ।
ਇਹ ਕੀ ਚਟਨੀ?
ਇਹਨਾਂ ਨੇ ਕੜੀ ਡੋਲ ਪੈਣੀ ਰਾਹ 'ਚ।
ਚਲ ਕੋਈ ਨਾ, ਬਹਿ ਬਹਿ
ਆ ਜਾ ਚੰਗੀ ਘੜੀ ਦੁਕਾਨ ਤੇ।
ਬਾਏ, ਧਿਆਨ ਨਾਲ, ਧਿਆਨ ਨਾਲ। ਚੱਲ ਵੀ ਏਦਾਂ ਠੀਕ ਹੈ। ਚਲੋ ਆ ਜਾਓ ਹੁਣ। ਚੱਲ ਗਏ ਪ੍ਰਾਹੁਣੇ ਆਏ, ਬੜੀ ਰੌਣਕ ਲੱਗੀ। ਮੈਂ ਸਲੂਨ ਤੇ ਆਇਆ ਆ ਯਾਰ, ਪਾਣੀ ਪਤਾ ਨਹੀਂ ਕਿੱਥੋਂ ਆਉਂਦਾ ਵਾ, ਇਹ ਸਮਝ ਨਹੀਂ, ਇੱਥੇ ਪਾਣੀ ਇਕੱਠਾ ਹੋਇਆ ਹੀ ਹੁੰਦਾ ਵਾ ਯਾਰ। ਯਾਰ ਇਹ ਨਹੀਂ ਸਮਝ। ਓ ਰਾਹੁਲ ਯਾਰ, ਆਹ ਪਾਣੀ ਕਿੱਥੋਂ ਆਉਂਦਾ ਯਾਰ? ਲੈ ਵੀ ਸਲੂਨ ਆਇਆ ਮੈਂ ਹੁਣੇ ਅਜੇ, ਤੇ ਮੈਂ ਕਿਹਾ ਚੱਲ 10 ਮਿੰਟ ਸਲੂਨ ਹੋਉਂਦੇ ਆ, ਤੇ ਹੁਣੇ ਹੀ ਫ੍ਰੀ ਹੋਏ ਆ ਵੀ। ਕੰਮ ਚੱਲਣ ਡਿਆ ਸੀਗਾ ਤੇ ਹੁਣੇ ਹੀ ਕਲਾਇੰਟ ਗਏ ਨੇ, ਤੇ ਹੁਣ ਛੁੱਟੀ ਦਾ ਟਾਈਮ ਹੈਗਾ, ਛੁੱਟੀ ਲੱਗੇ ਕਰਨ ਬਸ। ਆਹ ਦੇਖੋ ਟਾਈਮ ਸਾਹਮਣੇ, ਤੇ ਚੱਲੀਏ ਵੀ। ਕਰੋ ਚੈੱਕ, ਬਟਾਲੇ 'ਚ ਹਨੇਰੀ ਹੋਏ ਹੋਏ, ਉਧਰ ਗੇਮ ਚੱਲਣ ਡਈ ਆ। ਕਰੋ ਚੈੱਕ, ਇਹਦਾ ਕਰੋ ਚੈੱਕ ਵੀ। ਮੈਂ ਤੇ ਡਿਆ ਭਾ ਪੋਚਾ ਲਾਉਣ ਡਿਆ ਵਾਂ, ਮੈਂ ਪੋਚਾ ਡਿਆ ਵਾਂ ਲਾਉਣ। ਮੈਂ ਕਿਹਾ ਵੀ ਆਪਣਾ ਯਾਰ ਜਿੰਨਾ ਕਰ ਲਓ ਆਪਣਾ ਹੀ ਆ ਇਹ। ਠੀਕ ਹੈ, ਜਿਹਦੇ ਸਿਰੋਂ ਕਮਾਈ ਦਾ ਵਾ ਉਹਨੂੰ ਲਿਸ਼ਕਾ ਕੇ ਰੱਖਣਾ ਜ਼ਰੂਰੀ। ਅੱਜ ਕੰਮ ਵਧੀਆ ਸੀਗਾ ਸਲੂਨ ਤੇ, ਤੇ ਕੱਲ੍ਹ ਨਹੀਂ ਸਹੀ ਹੈਗਾ ਸੀ ਕੰਮ, ਅੱਜ ਠੀਕ ਸੀਗਾ। ਇੱਦਾਂ ਉਤਰਾਅ ਚੜ੍ਹਾਅ ਹੁੰਦੇ ਰਹਿੰਦੇ, ਕਦੀ ਵੱਧ ਤੇ ਕਦੀ ਘੱਟ, ਠੀਕ ਆ ਨੀ ਗੱਲ? ਲੈ ਇੱਧਰ ਤੇ ਮੈਂ ਲਾਤਾ ਇੱਧਰ ਅੱਗੇ।
उम्र तो बस एक गिनती है परिमा। वो तुम्हारा भी तो मन करता होगा ना वैसे मोटू मोटू।
ਅਭੀ ਪਹੁੰਚ ਗਏ ਘਰੇ ਆਪਾਂ। ਹਨੇਰੀ ਬੜੀ ਆਉਣ ਡਈ ਪਤਾ ਹੀ। ਲੈ ਵੀ ਤਾਂ 2-3 ਦਿਨ ਹੋ ਗਏ ਸਲੂਨ ਤੇ ਗਿਆ ਨੀ ਨਾ, ਬੜਾ ਗੰਦ ਪਿਆ ਉੱਥੇ ਤੇ ਨਾ ਕਿਸੇ ਨੇ ਪੋਚਾ ਲਾਇਆ ਨਾ ਗੱਲ ਨਾ ਬਾਤ।
ਹੂੰ।
ਮੈਂ ਪੋਚਾ ਲਾ ਕੇ ਆਇਆ ਹੁਣ ਬੜੀ ਉੱਥੇ ਤੇ ਮੈਂ ਕਹਿੰਦਾ ਕੋਲਡ ਡਰਿੰਕ ਡੁੱਲੀ, ਬੁਰੇ ਹਾਲ। ਮੈਂ ਸਫਾਈ ਸਾਰੀ ਕਰਤੀ, ਪਾਣੀ ਮਗਰ ਲੀਕ ਹੋਣ ਡਿਆ, ਟੂਟੀ ਜੀ ਉਹ ਸਹੀ ਕਰਕੇ ਆਇਆ।
ਆਹ ਤੇ ਕੋਈ ਨੀ ਕਰਦਾ ਫਿਰ।
ਕਿੰਨੇ ਕਰਨੀ ਸਫਾਈ, ਕਿੰਨੇ ਕਰਨੀ? ਫਿਰ ਮੈਂ ਕਰਕੇ ਆਇਆ ਨਾ, ਵਧੀਆ ਆ ਗਿਆ। ਹੁਣ ਫਿਰ ਇਹਨਾਂ ਨੇ ਹਫ਼ਤਾ ਕਰਨੀ ਨੀ ਸਫਾਈ। ਮੈਂ 3-4 ਦਿਨ, ਕਿੰਨੇ ਦਿਨ ਹੋ ਗਏ, 4 ਦਿਨ ਹੋ ਗਏ ਮੈਂ ਸਲੂਨ ਤੇ ਨਹੀਂ ਗਿਆ। ਜ਼ਿਆਦਾ ਦਿਨ ਹੀ ਹੋ ਗਏ ਨਾ ਵੈਸੇ।
ਹੂੰ।
ਹਾਂ, ਕਿੰਨੇ ਦਿਨ ਹੋ ਗਏ ਮੈਂ ਗਿਆ ਹੀ ਨਹੀਂ, ਬਹੁਤ ਘੱਟ ਜਾਂਦਾ ਆ, ਮਤਲਬ ਘੜੀ ਪਲ ਜਾਈਦਾ ਆ, ਆ ਜਾਈਦਾ, ਬਿਲਕੁਲ 10-15 ਮਿੰਟ ਜਾਈਦਾ, ਪ੍ਰਮੋਸ਼ਨ ਜੀ ਕਰ ਆਈਦੀ ਬਸ ਤੇ ਆ ਜਾਈਦਾ ਬਸ, ਇੱਦਾਂ ਹੀ।
ਪ੍ਰਮੋਸ਼ਨ ਕਰਾਉਣਾ।
ਸ਼ਾਇਦ ਤਾਂ ਉਹ ਕਹਿੰਦੇ ਵੀ ਚੱਲ ਤੂੰ ਹੁਣ ਸਾਹਮਣੇ।
ਸਾਡੇ ਬਟਾਲੇ ਅੱਜ ਬੜਾ ਮੀਂਹ ਪਿਆ, ਲੈ ਵੀ ਮੇਰੇ ਗੜੇ ਪਏ ਕਿ ਨਹੀਂ?
ਹਾਂ, ਪਤਾ ਨਹੀਂ, ਮੈਂ ਕਿਹੜਾ ਵੇਖਿਆ।
ਮੀਂਹ ਬਹੁਤ ਤੇਰੀ ਡੈਡੀ ਪਾਠ ਕਰਨ ਡਏ ਸੀ ਨਾ ਜਦੋਂ, ਉਸ ਤੋਂ ਬਾਅਦ ਹੀ ਇੱਕ ਦੋ ਮਿੰਟ ਬਾਅਦ ਮੀਂਹ ਪੈਂਦਾ ਰਿਹਾ, ਹੁਣ ਹਟਿਆ ਵਾ। ਅੱਧਾ ਘੰਟਾ ਵੈਸੇ ਪੈ ਹੀ ਗਿਆ ਲਗਾਤਾਰ ਕਿ ਨਹੀਂ?
ਯਾਰ ਦਾ ਪਤਾ ਨਹੀਂ।
ਜੱਸੀ ਭਰਾ ਵਾਸਤੇ ਨਾ ਮੈਂ ਚੀਜ਼ੀ ਲੈ ਲਈ ਆ, ਮੈਂ ਕਿਹਾ ਚੱਲ ਲੈ ਚੱਲਦੇ ਆ ਯਾਰ ਉਹਦੇ ਜੋਗੀ। ਉਧਰ ਚੱਲਿਆ ਨਾ ਮੈਂ, ਸੱਦਣ ਡਿਆ ਮੈਨੂੰ, ਉਹ ਕੰਮ ਆ ਕਹਿੰਦਾ। ਮੈਂ ਚੱਲ ਆ ਗਿਆ ਮੈਂ। ਚੱਲ ਵੀ ਇੱਕ ਉਹਦਾ ਪਰਨਾ ਵਾ, ਇਹ ਡਿੱਗੀ 'ਚ ਰੱਖ ਕੇ ਦੇ ਕੇ ਆਉਣਾ ਵਾ। ਚਾਬੀ ਦੇ ਕਿੱਥੇ? ਮੈਂ ਚੱਲਿਆ ਆ ਬਾਹਰ, ਬੜਾ ਵਧੀਆ ਮੌਸਮ ਹੋਇਆ, ਹਵਾ ਚੱਲਣ ਡਈ ਹਨਾ।
ਠੰਡਾ ਬੜਾ, ਮੈਂ ਅੰਦਰ ਤੇ ਐਵੇਂ ਗੁੰਮ ਸੀ।
ਆ ਮਨੀ ਪਲਾਂਟ ਡੈਡੀ ਜੀ ਤਾਂ ਜੀ ਕਰ ਦੋ ਥੋੜਾ ਜਿਹਾ,
ਠੀਕ ਹੈ, ਇੱਥੇ ਸਗੋਂ ਤਾਂ ਨਾ ਹੁੰਦੇ ਤਾਂ ਚੱਲ ਪੈਣਾ।
ਠਾਂ ਟੁੱਟ ਹੀ ਨਾ ਜਾਵੇ, ਟੁੱਟ ਜਾਣਾ ਹਵਾ ਨਾਲ।
ਉਹ ਟੁੱਟ ਟੁੱਟ ਜੇ ਉੱਤੋਂ, ਅੱਗੇ ਵੀ ਤਾਂ ਕੀਤੇ ਟੁੱਟ ਜੇ।
ਉਹ ਕਹਿੰਦੇ ਫਿਰ ਨਹੀਂ ਤੇ ਜੇ ਕੋਈ ਲੈ ਜੇ ਤੇ ਪਤਾ ਨੀ ਕੀ ਕਹਿੰਦੇ, ਮਾਇਆ ਉੱਡ ਜਾਂਦੀ, ਏਦਾਂ ਹੁੰਦਾ।
ਐਵੇਂ ਹੀ
ਮੈਂ ਸਾਡੀ ਕੋਈ ਮਾਇਆ ਨਾ ਲੈ ਜੇ ਖਿੱਚ ਕੇ।
ਹਾਂ,
ਚਲੋ ਠੀਕ ਹੈ ਡੈਡੀ।
ਵਾਲੇ ਕੋਈ ਗੱਲ ਨਹੀਂ, ਐਵੇਂ ਸਭ ਗੱਲਾਂ।
ਚਲੋ ਠੀਕ ਹੈ ਡੈਡੀ।
ਲੋਕੀ ਕਿਤੇ ਨਾ ਕਿਤੇ ਕੋਈ ਨਾ ਕੋਈ ਘਰੋਂ ਲਿਆਉਂਦਾ ਹੀ ਆ ਕਿ ਸਾਰੇ ਐਵੇਂ ਏਦਾਂ।
ਆਏ ਤੇ ਗੱਲ ਸਹੀ, ਸਹੀ ਗੱਲ ਹੈ, ਸਹੀ।
ਚਲੋ ਠੀਕ।
ਨਹੀਂ ਤਾਂ ਜੇ ਵੇਚਣ ਵਾਲਾ ਉਹ ਤੇ ਵੇਚਣ ਨਾ, ਉਹ ਆਖਣ ਮੈਂ ਅਸੀਂ ਕੋ ਵੇਚਣਾ, ਸਾਡੀ ਮਾਇਆ ਚੱਲ ਚੱਲੀ।
ਉਹ ਆਪਣੇ ਘਰ ਹੀ ਬੀਜ ਦੇਣ ਫਿਰ, ਘਰ ਬੀਜ ਦੇਣ, ਕੋਈ ਲੋੜ ਕੰਮ ਆ ਕੇ ਜਾਣ ਦੀ।
ਆਹ ਸਹੀ ਗੱਲ। ਆਹ ਚਲੋ ਠੀਕ ਹੈ, ਚੰਗਾ ਮੰਮੀ, ਮੈਂ ਸਵੇਰੇ ਆ ਜਾਊਂਗਾ।
ਚੱਲ ਠੀਕ।
ਓਕੇ ਬਾਏ, ਸਤਿ ਸ੍ਰੀ ਅਕਾਲ।
ਮੈਂ ਵਾਹਿਗੁਰੂ ਬਾਬੇ।
ਹਾਂ, ਜੱਸੀ ਹੁਣਾਂ ਦੇ ਤੇ ਆਹ ਕੰਮ ਹੀ ਬੜਾ ਕਸੂਤਾ ਜਿਹਾ ਤੇ ਓਹੋ ਓਹੋ, ਪਾਣੀ ਬੜਾ ਖਲੋਤਾ ਇਹਦੇ। ਇਹ ਸਭ ਤੋਂ ਵਧੀਆ ਕਲੋਨੀ ਹੈ ਜੀ, ਤਾਂ ਕਰਕੇ ਇੱਥੇ ਪਾਣੀ ਖਲੋਂਦਾ ਹੈ। ਜਦੋਂ ਜੱਸੀ ਹੁਣਾਂ ਘਰ ਲਿਆ, ਮੈਂ ਕਲੋਨੀ ਮਾੜੀ ਨਹੀਂ ਕਹਿੰਦਾ, ਵੈਸੇ ਹੱਸਣ ਡਿਆ ਹੈ ਕਿ ਮਖੌਲ ਡਿਆ ਕਰਨ। ਲੋਕੀ ਕੀ ਕਹਿੰਦੇ, ਕਹਿੰਦੇ ਜੱਸੀ ਜੱਸੀ ਹੋਈ ਪਈ ਆ।
ਜੱਸੀ ਜੱਸੀ ਹੋਈ ਪਈ ਆ।
ਆ ਮੈਂ ਜੱਸੀ ਆਪਣੇ ਭਰਾ ਲਈ ਚੀਜ਼ੀ ਲੈ ਕੇ ਆਇਆ, ਚੀਜ਼ੀ ਲਿਆਂਦੀ ਤੇਰੇ ਜੋਗੀ ਬਾਹਰ ਦੇਸ਼ੋਂ।
ਕੀ ਆ? ਕੀ ਆ?